ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ।
ਠੀਕ How you doing?
ਹੈ? ਵਧੀਆ ਵਧੀਆ।
ਠੀਕ ਆ, ਆ ਜਾਓ, ਆ ਜਾਓ, ਆ ਜਾਓ, ਜੀ ਆਇਆਂ ਨੂੰ।
ਅੱਜ ਮੈਨੂੰ ਬੇहद ਖੁਸ਼ੀ ਹੈ ਕਿ ਸਾਡੇ ਵੀਰ ਜੀ ਰਵੀ ਸਿੰਘ ਜੀ ਹੁਣਾਂ ਦੇ ਨਾਲ ਇੱਥੇ ਖਾਲਸਾ ਏਡ ਦਾ ਜਿਹੜਾ ਦਫ਼ਤਰ ਆ, ਸਾਨੂੰ ਇੱਥੇ ਸਲੋ ਦੇ ਐਮਪੀ ਹੋਣ ਦੇ ਨਾਤੇ ਤੇ ਸਲੋ ਵਾਸੀਆਂ ਨੂੰ ਬਹੁਤ ਬਹੁਤ ਮਾਣ ਆ ਜਿਹੜਾ ਖਾਲਸਾ ਏਡ ਤੇ, ਕਿਉਂਕਿ ਇਹ ਜਿਹੜੀ ਇੱਕ ਸੰਸਥਾ ਇੱਕ ਇਹੋ ਜਿਹੀ ਆ ਜਿਹੜੀ ਸਮਾਜ ਸੇਵੀ ਸੰਸਥਾ, ਜਿਹਦੀ ਉਪਜ ਇੱਥੇ ਸਾਡੇ ਸਲੋ ਸ਼ਹਿਰ ਤੋਂ ਹੋਈ ਆ, ਪਰ ਇਹਦੀ ਜਿਹੜੀ ਛਾਪ ਆ ਉਹ ਦੁਨੀਆ ਭਰ ਦੇ ਵਿੱਚ ਹੋਈ ਆ। ਤਾਂ ਜੋ ਤੁਹਾਡੇ ਬਾਰੇ ਜਾਣਕਾਰੀ ਮਿਲਦੀ ਰਹਿੰਦੀ ਆ, ਤੁਹਾਡੇ ਸੇਵਾ ਦੇ ਬਾਰੇ, ਮੈਂ ਬਹੁਤ ਬਹੁਤ ਅ, ਤੁਹਾਡਾ ਧੰਨਵਾਦ ਕਰਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ। ਜਿਹੜਾ ਫੋਕਸ ਪੰਜਾਬ ਦੇ ਬਾਰੇ ਵੀ, ਚਾਹੇ ਤੁਹਾਡੇ ਜਿਹੜੇ ਵਿਦਿਅਕ ਅਦਾਰਿਆਂ ਦੇ ਵਿੱਚ, ਚਾਹੇ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦੀ ਜਿਹੜੀ ਜਿਹੜੇ ਮਜ਼ਲੂਮਾਂ ਦੀ ਰਹਿਣੀ ਸਹਿਣੀ ਦੇ ਵਿੱਚ ਤੁਸੀਂ ਤਬਦੀਲੀਆਂ ਕਰਦੇ, ਉਹਨਾਂ ਦੇ ਹੋਰ ਬਿਹਤਰ ਜਿਹੜਾ ਮਾਹੌਲ ਪੈਦਾ ਹੋਵੇ ਉਹਨਾਂ ਦੇ ਲਈ, ਉਸ ਲਈ ਜੋ ਤੁਸੀਂ ਕਰਦੇ ਆ। ਇਸ ਦੇ ਨਾਲ ਨਾਲ ਦੇਖੋ, ਇਹ ਲੰਬੇ ਸਮੇਂ ਦੇ ਲਈ ਕਈ ਜਿਹੜੇ ਤੁਹਾਡੇ ਪ੍ਰੋਜੈਕਟ ਨੇ, ਕਈ ਜਿਹੜੇ ਤੁਸੀਂ ਕਿਸਾਨਾਂ ਦੀ ਵੀ ਮਦਦ ਕੀਤੀ ਹੈ, ਜਦੋਂ ਉਹਨਾਂ ਨੂੰ ਵੀ ਬਹੁਤ ਬਹੁਤ ਜੋ ਮੁਸ਼ਕਲਾਂ ਤੋਂ ਗੁਜ਼ਰਨਾ ਪਿਆ, ਜੋ ਕਿਸਾਨ ਮੋਰਚੇ ਦੇ ਦੌਰਾਨ ਵੀ ਜਦੋਂ ਹੋਇਆ, ਉਸ ਤੋਂ ਬਾਅਦ ਜੋ ਤੁਸੀਂ ਜੋ ਚੁਰਾਸੀ ਦੇ ਪੀੜਤ ਪਰਿਵਾਰਾਂ ਨੇ ਵੀ ਜੋ ਕੀਤਾ ਆ, ਪ੍ਰਮਾਤਮਾ ਤੁਹਾਨੂੰ ਹੋਰ ਬਲ ਉਦਮ ਬਖਸ਼ੇ। ਤਾਂ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਸਰਬੱਤ ਦੇ ਭਲੇ ਦੇ ਲਈ ਹਮੇਸ਼ਾ ਕੰਮ ਕਰਦੇ ਰਹੋ, ਚਾਹੇ ਉਹ ਪੰਜਾਬ ਦੇ ਵਿੱਚ ਆ, ਜਿਹੜਾ ਫੋਕਸ ਪੰਜਾਬ ਤੁਹਾਡਾ ਜਿਹੜਾ ਪ੍ਰੋਗਰਾਮ ਆ, ਪਰ ਦੁਨੀਆ ਭਰ ਦੇ ਹਿੱਸਿਆਂ ਦੇ ਵਿੱਚ, ਕਿਉਂਕਿ ਇਹੀ ਗੁਰੂ ਸਾਹਿਬ ਦਾ ਜਿਹੜਾ ਸੰਦੇਸ਼ ਆ, ਖਾਲਸੇ ਦਾ ਜਿਹੜਾ ਮ- ਮਕਸਦ ਇਹ ਹੋਣਾ ਚਾਹੀਦਾ ਆ ਕਿ ਆਪਾਂ ਸਿਰਫ
ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ।
ਠੀਕ How you doing?
ਠੀਕ ਹੈ? ਵਧੀਆ ਵਧੀਆ।
ਠੀਕ ਆ, ਆ ਜਾਓ, ਆ ਜਾਓ, ਆ ਜਾਓ, ਜੀ ਆਇਆਂ ਨੂੰ।
ਅੱਜ ਮੈਨੂੰ ਬੇहद ਖੁਸ਼ੀ ਹੈ ਕਿ ਸਾਡੇ ਵੀਰ ਜੀ ਰਵੀ ਸਿੰਘ ਜੀ ਹੁਣਾਂ ਦੇ ਨਾਲ ਇੱਥੇ ਖਾਲਸਾ ਏਡ ਦਾ ਜਿਹੜਾ ਦਫ਼ਤਰ ਆ, ਸਾਨੂੰ ਇੱਥੇ ਸਲੋ ਦੇ ਐਮਪੀ ਹੋਣ ਦੇ ਨਾਤੇ ਤੇ ਸਲੋ ਵਾਸੀਆਂ ਨੂੰ ਬਹੁਤ ਬਹੁਤ ਮਾਣ ਆ ਜਿਹੜਾ ਖਾਲਸਾ ਏਡ ਤੇ, ਕਿਉਂਕਿ ਇਹ ਜਿਹੜੀ ਇੱਕ ਸੰਸਥਾ ਇੱਕ ਇਹੋ ਜਿਹੀ ਆ ਜਿਹੜੀ ਸਮਾਜ ਸੇਵੀ ਸੰਸਥਾ, ਜਿਹਦੀ ਉਪਜ ਇੱਥੇ ਸਾਡੇ ਸਲੋ ਸ਼ਹਿਰ ਤੋਂ ਹੋਈ ਆ, ਪਰ ਇਹਦੀ ਜਿਹੜੀ ਛਾਪ ਆ ਉਹ ਦੁਨੀਆ ਭਰ ਦੇ ਵਿੱਚ ਹੋਈ ਆ। ਤਾਂ ਜੋ ਤੁਹਾਡੇ ਬਾਰੇ ਜਾਣਕਾਰੀ ਮਿਲਦੀ ਰਹਿੰਦੀ ਆ, ਤੁਹਾਡੇ ਸੇਵਾ ਦੇ ਬਾਰੇ, ਮੈਂ ਬਹੁਤ ਬਹੁਤ ਅ, ਤੁਹਾਡਾ ਧੰਨਵਾਦ ਕਰਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ। ਜਿਹੜਾ ਫੋਕਸ ਪੰਜਾਬ ਦੇ ਬਾਰੇ ਵੀ, ਚਾਹੇ ਤੁਹਾਡੇ ਜਿਹੜੇ ਵਿਦਿਅਕ ਅਦਾਰਿਆਂ ਦੇ ਵਿੱਚ, ਚਾਹੇ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦੀ ਜਿਹੜੀ ਜਿਹੜੇ ਮਜ਼ਲੂਮਾਂ ਦੀ ਰਹਿਣੀ ਸਹਿਣੀ ਦੇ ਵਿੱਚ ਤੁਸੀਂ ਤਬਦੀਲੀਆਂ ਕਰਦੇ, ਉਹਨਾਂ ਦੇ ਹੋਰ ਬਿਹਤਰ ਜਿਹੜਾ ਮਾਹੌਲ ਪੈਦਾ ਹੋਵੇ ਉਹਨਾਂ ਦੇ ਲਈ, ਉਸ ਲਈ ਜੋ ਤੁਸੀਂ ਕਰਦੇ ਆ। ਇਸ ਦੇ ਨਾਲ ਨਾਲ ਦੇਖੋ, ਇਹ ਲੰਬੇ ਸਮੇਂ ਦੇ ਲਈ ਕਈ ਜਿਹੜੇ ਤੁਹਾਡੇ ਪ੍ਰੋਜੈਕਟ ਨੇ, ਕਈ ਜਿਹੜੇ ਤੁਸੀਂ ਕਿਸਾਨਾਂ ਦੀ ਵੀ ਮਦਦ ਕੀਤੀ ਹੈ, ਜਦੋਂ ਉਹਨਾਂ ਨੂੰ ਵੀ ਬਹੁਤ ਬਹੁਤ ਜੋ ਮੁਸ਼ਕਲਾਂ ਤੋਂ ਗੁਜ਼ਰਨਾ ਪਿਆ, ਜੋ ਕਿਸਾਨ ਮੋਰਚੇ ਦੇ ਦੌਰਾਨ ਵੀ ਜਦੋਂ ਹੋਇਆ, ਉਸ ਤੋਂ ਬਾਅਦ ਜੋ ਤੁਸੀਂ ਜੋ ਚੁਰਾਸੀ ਦੇ ਪੀੜਤ ਪਰਿਵਾਰਾਂ ਨੇ ਵੀ ਜੋ ਕੀਤਾ ਆ, ਪ੍ਰਮਾਤਮਾ ਤੁਹਾਨੂੰ ਹੋਰ ਬਲ ਉਦਮ ਬਖਸ਼ੇ। ਤਾਂ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਸਰਬੱਤ ਦੇ ਭਲੇ ਦੇ ਲਈ ਹਮੇਸ਼ਾ ਕੰਮ ਕਰਦੇ ਰਹੋ, ਚਾਹੇ ਉਹ ਪੰਜਾਬ ਦੇ ਵਿੱਚ ਆ, ਜਿਹੜਾ ਫੋਕਸ ਪੰਜਾਬ ਤੁਹਾਡਾ ਜਿਹੜਾ ਪ੍ਰੋਗਰਾਮ ਆ, ਪਰ ਦੁਨੀਆ ਭਰ ਦੇ ਹਿੱਸਿਆਂ ਦੇ ਵਿੱਚ, ਕਿਉਂਕਿ ਇਹੀ ਗੁਰੂ ਸਾਹਿਬ ਦਾ ਜਿਹੜਾ ਸੰਦੇਸ਼ ਆ, ਖਾਲਸੇ ਦਾ ਜਿਹੜਾ ਮ- ਮਕਸਦ ਇਹ ਹੋਣਾ ਚਾਹੀਦਾ ਆ ਕਿ ਆਪਾਂ ਸਿਰਫ।